ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Boutique ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਪਿਆਰੀ ਜੀ ਕਲੈਕਸ਼ਨ ਲੈ ਕੇ ਆਏ ਹਾਂ। ਕਾਫੀ ਵੇਟ ਕਰ ਰਹੇ ਸੀ ਕਸਟਮਰ ਬੈੱਡ ਸ਼ੀਟਸ ਦੀ ਤੇ ਉਹ ਆਪਾਂ ਲੈ ਆਏ ਹਾਂ ਜੀ। ਬੈੱਡ ਸ਼ੀਟਸ ਵੀ ਆ ਗਈਆਂ ਤੇ ਮੈਲਨੀ ਦੇ ਨਾਈਟ ਸੂਟਸ ਦੀ ਆਪਾਂ ਕਰਦੇ ਹਾਂ ਜੀ ਡੀਲ, ਹੈ ਨਾ? ਮੈਲਨੀ ਦੇ ਨਾਈਟ ਸੂਟਸ, ਉਹ ਵੀ ਆਪਣੀ ਵੀਡੀਓ ਆਊਗੀ ਹੁਣ ਜਲਦੀ ਹੈ, ਨਾ? ਤੇ ਜਿਹੜੇ ਇਹ ਵਾਲੀ ਬੈੱਡ ਸ਼ੀਟਸ ਹੈ, ਸਾਢੇ ਪੰਜ ਸੌ, ਸਾਢੇ ਛੇ ਸੌ ਤੇ ਸਾਢੇ ਸੱਤ ਸੌ, ਤਿੰਨ ਰੇਂਜ ਦੀ ਅੱਜ ਮੈਂ ਬੈੱਡ ਸ਼ੀਟਾਂ ਲੈ ਕੇ ਆਈ ਹਾਂ। ਸਾਢੇ ਸੱਤ ਸੌ ਵਾਲੀ ਹੈਗੀ ਜਿਹੜੀ ਬਹੁਤ ਫਾਈਨ ਕਾਟਨ ਹੁੰਦੀ ਹੈ, ਬਹੁਤ ਹੀ ਵਧੀਆ। ਜਿਹੜੀ ਮਾਰਕੀਟ 'ਚ ਨੌ ਸੌ ਨੌ ਸੌ ਦੀ ਬੈੱਡ ਸ਼ੀਟ ਮਿਲਦੀ ਹੈ, ਉਹੀ ਬੈੱਡ ਸ਼ੀਟ ਦਊਂਗੇ। ਤੇ ਜਿਹੜੀ ਸਾਢੇ ਪੰਜ ਸੌ ਦੀ ਦੇ ਰਹੀ ਹੈ, ਇਹ ਵੀ ਬਹੁਤ ਫਾਈਨ ਜਿਹੜੀ ਗਲੇਸ ਹੁੰਦੀ ਹੈ ਉਹ ਦੇ ਰਹੀ ਹੈ ਜੀ। ਜਿਹੜੀ ਗਲੇਸ ਹੁੰਦੀ ਹੈ, ਜਿਹੜੀ ਥਿੱਕ ਹੁੰਦੀ ਹੈ, ਮਤਲਬ ਬੈੱਡ ਤੇ ਪੂਰਾ ਤੇ ਸੌਫਟ ਫੀਲ ਦਿੰਦੀ ਹੈ। ਰੰਗ ਨਹੀਂ ਇਹਨਾਂ ਦਾ ਉਤਰਦਾ, ਧੋ ਯੂਜ਼ ਕਰੋ। ਜਿੱਦਾਂ ਡਾਰਕ ਛੋਟੇ ਬੱਚਿਆਂ ਨਾਲ ਆਪਾਂ ਪਸੰਦ ਕਰਦੇ ਹਾਂ ਨਾ, ਇਹ ਅਸੀਂ ਖੁਦ ਯੂਜ਼ ਕਰੀ ਹੋਈਆਂ ਵਧੀਆ ਚਾਦਰਾਂ ਆ। ਤੇ ਜਿਹੜਾ ਆਪਣਾ ਸ਼ਿਪਿੰਗ ਚਾਰਜੇਸ ਰਹੂਗਾ ਜੀ, ਉਹ ਪਲੀਜ਼ ਧਿਆਨ ਨਾਲ ਸੁਣ ਲਿਓ। ਇੱਕ ਚੱਦਰ ਦੇ ਅੱਸੀ ਰੁਪਏ ਲੱਗੂਗੇ, ਦੋ ਚੱਦਰਾਂ ਦੇ ਸੌ ਰੁਪਏ ਲੱਗੂਗਾ। ਇਸ ਕਰਕੇ ਤੁਹਾਨੂੰ ਦੋ ਚੱਦਰਾਂ ਬੁੱਕ ਕਰਾਉਣ 'ਚ ਬੈਨੀਫਿਟ ਹੈ, ਕਿਉਂਕਿ ਜਿਹੜੀ ਆਪਾਂ ਇੱਕ ਚੱਦਰ ਕਰਾ ਰਹੇ ਹਾਂ ਨਾ, ਇੱਕ ਕਿਲੋ ਤੋਂ ਉੱਪਰ ਜਾ ਰਹੀ ਹੈ, ਸਾਡਾ ਸਿੱਧਾ ਦੋ ਕਿਲੋ ਦਾ weight ਲੱਗਦਾ ਹੈ। ਤੇ ਦੋ ਚੱਦਰਾਂ ਇਕੱਠੀਆਂ ਹੋ ਜਾਂਦੀਆਂ ਤਾਂ ਤੁਹਾਨੂੰ ਤੁਹਾਨੂੰ ਵੀ ਠੀਕ ਪਊਗਾ ਤੇ ਥੋੜੀ ਸ਼ਿਪਿੰਗ 'ਚ ਵੀ ਠੀਕ ਪੈਂਦਾ ਉਹ, ਹੈ ਨਾ? ਢਾਈ ਕਿਲੋ ਦੀ ਰੇਂਜ 'ਚ ਆ ਜਾਂਦਾ। ਮੇਰੇ ਇੱਕ ਸੌ ਵੀਹ ਰੁਪਏ ਲੱਗਦੇ ਆ, ਮੈਂ ਤੁਹਾਡੇ ਤੋਂ ਸੌ ਰੁਪਏ ਹੀ ਲੈ ਰਹੀ ਹਾਂ ਦੋ ਚੱਦਰਾਂ ਦੀ ਸ਼ਿਪਿੰਗ, ਠੀਕ ਹੈ ਜੀ। ਤੇ ਜੇ ਤੁਸੀਂ ਇੱਕ ਲਓਗੇ ਤੇ ਅੱਸੀ ਰੁਪਏ ਸ਼ਿਪਿੰਗ ਹੈ। ਹੁਣ ਤੁਸੀਂ ਆਪਣੇ ਹਿਸਾਬ ਨਾਲ ਬੁਕਿੰਗ ਕਰਾ ਲੈਣਾ ਜੀ, ਕੋਈ ਵੀ ਚੱਦਰ ਤੁਸੀਂ ਲੈ ਸਕਦੇ ਇਹਨਾਂ ਚੋਂ। ਹੁਣ ਮੈਂ ਸਭ ਤੋਂ ਪਹਿਲਾਂ ਗਲੇਸ ਕਾਟਨ ਦੀ ਦਿਖਾ ਰਹੀ ਹਾਂ, ਸਾਢੇ ਪੰਜ ਸੌ ਰੁਪਏ ਵਾਲੀ ਚੱਦਰ। ਇਹਨਾਂ ਦੇ ਨਾਲ ਦੇ ਅਸੀਂ ਕਈ ਕਈ ਕਲਰ ਲੈ ਕੇ ਆਏ ਹੋਏ ਹਾਂ ਜੀ, ਸਿੰਗਲ ਸਿੰਗਲ ਦੇ ਨਾਲ। ਇਹਦੇ ਨਾਲ ਮੈਂ ਪੰਜ ਪੰਜ ਕਲਰ ਇਹਦੇ ਚੱਕੇ ਹੋਏ ਆ, ਇਹ ਦੇਖੋ, ਕਿਉਂਕਿ ਇਹ ਬਹੁਤ ਫਾਈਨ ਹੈ, ਨੱਬੇ ਬਾਏ ਸੌ ਹੈ, ਪੂਰਾ ਫੁੱਲ ਸਾਈਜ਼ ਹੈ। ਤੁਸੀਂ ਕਿਸੇ ਵੀ ਤਰ੍ਹਾਂ ਇਹਨਾਂ ਨੂੰ ਯੂਜ਼ ਕਰੋ, ਠੀਕ ਹੈ ਜੀ। ਪੂਰੀ ਬੈੱਡ ਸ਼ੀਟਾਂ ਖੋਲ ਕੇ ਦਿਖਾਣਾ ਸੰਭਵ ਨਹੀਂ ਹੋ ਪਾਏਗਾ ਜੀ ਤੁਹਾਨੂੰ, ਪਰ ਚੰਗੀ ਤਰ੍ਹਾਂ ਮੈਂ ਜਿੱਦਾਂ ਦੇਖੋ, ਸੇਮ ਸੇਮ ਇਸੇ ਤਰ੍ਹਾਂ ਦੇ ਅਸੀਂ ਪੰਜ ਪੰਜ ਪੀਸ ਇਕੱਠੇ ਚੱਕੇ ਹੋਏ ਆ ਪੈਕਿੰਗ ਦੇ, ਠੀਕ ਹੈ ਜੀ। ਤੇ ਇਹ ਜਿਹੜਾ ਹੈਗਾ ਜੀ ਆਪਣਾ ਪਿੱਲੋ ਕਵਰ, ਇਹਦੀ ਲੰਬਾਈ ਚੌੜਾਈ ਵੀ ਤੁਹਾਨੂੰ ਸਾਰੀ ਹੁਣੇ ਦੱਸ ਰਹੀ ਹਾਂ, ਕਿਉਂਕਿ ਬਾਅਦ ਚ ਪੋਸੀਬਲ ਨਹੀਂ ਹੋ ਪਾਉਂਦਾ। ਪਲੀਜ਼ ਇਹ ਦੇਖੋ ਜੀ, ਉਨੱਤੀ ਇੰਚ ਲੰਬਾਈ ਹੈ ਜੀ ਇਹਦੀ, ਉੱਨੀ ਇੰਚ ਚੌੜਾਈ ਹੈ। ਇਹ ਆਪਣੇ ਪਿੱਲੋ ਦਾ ਸਾਈਜ਼ ਹੈ, ਨੱਬੇ ਬਾਈ ਸੌ ਤੇ ਖੁੱਲਾ ਡੁੱਲਾ ਆਣਾ। ਕਿੰਗ ਸਾਈਜ਼ ਬਿਲਕੁਲ ਨਹੀਂ ਹੈ, ਇੱਕ ਸੌ ਅੱਠ ਬਾਈ ਇੱਕ ਸੌ ਅੱਠ ਨਹੀਂ ਹੈ ਜੀ। ਇਹ ਦੇਖੋ, ਇੱਕ ਬੈੱਡ ਸ਼ੀਟ ਆਪਣੀ ਇਹ ਹੈ ਮਹਿਰੂਨ ਕਲਰ, ਦੇਖੋ ਕਿੰਨਾ ਪਿਆਰਾ ਕਲਰ ਹੈ। ਪੂਰੀ ਬੈੱਡ ਸ਼ੀਟ ਤੇ ਇਸੇ ਤਰ੍ਹਾਂ ਦਾ ਡਿਜ਼ਾਈਨ ਆਊਗਾ ਜੀ। ਇਹ ਤੁਹਾਨੂੰ ਪਿੱਲੋ ਕਵਰ ਮਿਲੂਗੇ, ਠੀਕ ਹੈ। ਸਾਢੇ ਪੰਜ ਸੌ ਰੁਪਿਆ ਰੇਟ ਰਹੇਗਾ, ਅੱਸੀ ਰੁਪਏ ਸ਼ਿਪਿੰਗ ਰਹੂਗੀ। ਆ ਦੇਖੋ ਜੀ ਨੈਕਸਟ ਕਲਰ, ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ, ਕਿੰਨਾ ਪਿਆਰਾ ਕਲਰ ਹੈ, ਬਹੁਤ ਸੋਹਣਾ।
ਠੀਕ ਹੈ ਜੀ। ਨੈਕਸਟ ਆ ਗਈ ਆਪਣੀ ਇਹ ਵਾਲਾ, ਇਹ ਦੇਖੋ, ਠੀਕ ਹੈ। ਇਹ ਡਿਜ਼ਾਈਨ ਆਏਗਾ ਸਰਕਲ ਸਰਕਲ ਚ ਗ੍ਰੇ ਕਲਰ ਦੇ ਉੱਪਰ, ਬਹੁਤ ਸੋਹਣਾ। ਸਾਰੀ ਬੈੱਡ ਸ਼ੀਟ ਤੇ ਸੇਮ ਇਸੇ ਤਰ੍ਹਾਂ ਹੋਊਗਾ। ਨੈਕਸਟ ਆ ਗਿਆ ਜੀ ਮਲਟੀ ਪ੍ਰਿੰਟ। ਦੇਖੋ, ਇਹ ਇਦਾਂ ਹੀ ਪੂਰੀ ਬੈੱਡ ਸ਼ੀਟ ਤੇ ਮਲਟੀ ਕਲਰ ਦਾ ਬਹੁਤ ਸੋਹਣਾ ਡਿਜ਼ਾਈਨ ਕਰਿਆ ਹੋਇਆ ਲਾਈਟ ਬੇਸ ਦੇ ਉੱਪਰ। ਇੱਕ ਕਲਰ ਤੁਹਾਨੂੰ ਇਹ ਮਿਲ ਰਿਹਾ ਬਹੁਤ ਪਿਆਰਾ ਜਿਹਾ। ਇਹਨਾਂ ਨੂੰ ਧੋਣਾ ਵੀ ਈਜ਼ੀ, ਵਾਸ਼ ਕਰਨਾ ਵੀ ਆਸਾਨ ਹੈ। ਆਰਾਮ ਨਾਲ ਮਸ਼ੀਨਾਂ 'ਚ ਪਾਓ, ਰਫ ਐਂਡ ਟਫ ਯੂਜ਼ ਕਰੋ, ਕੁਝ ਨਹੀਂ ਵਿਗੜਦਾ। ਤੇ ਉਸ ਚੀਜ਼ ਦਾ ਧਿਆਨ ਰੱਖਣਾ, ਇਹ ਚੱਦਰ ਫਿਸਲੂਗੀ ਨਹੀਂ ਬੈੱਡ ਤੋਂ, ਕਿਉਂਕਿ ਦੇਖੋ ਆਪਾਂ ਨੂੰ ਵੀ ਦਿੱਕਤ ਆਉਂਦੀ ਹੈ, ਆਪਾਂ ਹਲਕੀ ਚੀਜ਼ ਲੈ ਲੈਂਦੇ ਆ, ਫਿਸਲਦੀ ਹੈ, ਪਰ ਨਹੀਂ, ਅਸੀਂ ਯੂਜ਼ ਕਰੀ ਹੋਈ ਹੈ ਤਾਂ ਹੀ ਮੈਂ ਵੀਡੀਓ 'ਚ ਪਾ ਰਹੀ ਹਾਂ। ਲਿਓ ਜੀ, ਹੁਣ ਆਪਣੀ ਸਟਾਰਟ ਹੋ ਗਈਆਂ ਛੇ ਸੌ ਪੰਜਾਹ ਦੀ ਰੇਂਜ ਵਾਲੀ ਚਾਦਰਾਂ। ਠੀਕ ਹੈ ਜੀ। ਇੱਕ ਬੈੱਡ ਸ਼ੀਟ ਤੁਹਾਨੂੰ ਖੋਲ ਕੇ ਦਿਖਾਉਂਗੇ ਜੀ, ਬਾਕੀ ਮੈਂ ਤੁਹਾਨੂੰ ਇਹਨਾਂ ਦੇ ਡਿਜ਼ਾਈਨ ਦਿਖਾਉਂਗੀ। ਪਰ ਮੈਨੂੰ ਫੜੇ ਨੂੰ ਮਾੜਾ ਜਿਹਾ। ਲਿਓ ਜੀ, ਇਹ ਆ ਗਈ ਲਾਈਟ weight cotton. ਬਸ ਬੈੱਡ ਤੋਂ ਨਹੀਂ ਹਿੱਲੇਗੀ ਜੀ, ਰੰਗ ਕਲਰ ਦਾ ਸਾਰਿਆਂ ਦੀ ਗਾਰੰਟੀ ਹੈ। ਆ ਦੇਖੋ, ਨੱਬੇ ਬਾਏ ਸੌ ਦਾ ਡਿਜ਼ਾਈਨ ਦੇਖੋ ਜੀ, ਜ਼ਬਰਦਸਤ। ਠੀਕ ਹੈ ਜੀ, ਬਹੁਤ ਪਿਆਰਾ ਡਿਜ਼ਾਈਨ ਹੈ। ਇਹਨਾਂ ਦੀ ਡਿਜ਼ਾਈਨਿੰਗ ਥੋੜੀ ਜੀ ਰੇਂਜ ਉੱਚੀ ਜਾਊਗੀ, ਡਿਜ਼ਾਈਨਿੰਗ 'ਚ ਫਰਕ ਪਊਗਾ, ਸਟੱਫ 'ਚ ਫਰਕ ਪਊਗਾ, ਤੁਸੀਂ ਸਮਝ ਸਕਦੇ ਆ ਜੀ ਗੱਲ, ਹੈ ਨਾ? ਉਹ ਥੋੜਾ ਥਿਕ ਕੱਪੜਾ ਹੈ, ਇਹ ਥੋੜਾ ਕਾਟਨ ਦਾ ਆ ਗਿਆ ਜੀ, ਲਾਈਟ weight pure cotton ਦਾ। ਇਹ ਜਿਨ੍ਹਾਂ ਨੂੰ ਪਿਓਰ ਕਾਟਨ ਹੀ ਚਾਹੀਦੀ ਹੈ, ਉਹ ਦੇਖ ਲੈਣਾ ਜੀ। ਲੰਬਾਈ ਹੈਗੀ ਹੈ ਜੀ ਉਨੱਤੀ, ਵੀਹ ਇੰਚ ਹੈਗੀ ਹੈ ਜੀ ਚੌੜਾਈ। ਬਹੁਤ ਸੋਹਣਾ ਸਾਈਜ਼ ਹੈ। ਨੱਬੇ ਬਾਏ ਸੌ ਤੇ ਅੱਖ ਬੰਦ ਕਰਕੇ ਚੀਜ਼ ਲੈ ਲੈਣੀ, ਕਿਸੇ ਤਰ੍ਹਾਂ ਦੀ ਵੀ ਕੋਈ ਕੰਪਲੇਂਟ ਨਹੀਂ ਹੈ। ਹਰ ਸਾਲ ਆਪਾਂ ਇਹਨਾਂ ਨੂੰ ਰਿਪੀਟ ਟੂ ਰਿਪੀਟ ਸੇਲ ਕਰਦੇ ਹਾਂ ਜੀ। ਆ ਦੇਖੋ, ਨੈਕਸਟ ਬਲੂ ਕਲਰ ਹੈ। ਠੀਕ ਹੈ ਜੀ, ਇਹ ਤੁਹਾਨੂੰ ਪਿੱਲੋ ਕਵਰ ਮਿਲ ਰਹੇ ਹੈ। ਨੈਕਸਟ ਇਹ ਵੀ ਬਲੂ ਕਲਰ ਹੈ, ਥੋੜਾ ਜਿਹਾ ਡਾਰਕ ਜੇ ਚਾਰਟ ਵੀ ਮੰਗਦੇ ਆ ਨਾ ਕਸਟਮਰ, ਤਾਂ ਉਸ ਹਿਸਾਬ ਨਾਲ ਲੈ ਕੇ ਆਈ ਹਾਂ ਜੀ ਮੈਂ। ਤੇ ਜਿਹੜੀਆਂ ਸੱਤ ਸੌ ਪੰਜਾਹ ਵਾਲੀਆਂ ਜੀ, ਉਹ ਸਾਰਾ ਲਾਈਟ ਚਾਰਟ ਰਹੇਗਾ। ਠੀਕ ਹੈ ਜੀ, ਉਹ ਸਾਰਾ ਲਾਈਟ ਚਾਰਟ ਰਹੂਗਾ। ਆ ਦੇਖੋ, ਡਿਜ਼ਾਈਨ ਦੇਖੀ ਜਾਓ, ਬਹੁਤ ਸੋਹਣੇ ਡਿਜ਼ਾਈਨ ਹੈ। ਇਹ ਸਾਰੀਆਂ ਛੇ ਸੌ ਪੰਜਾਹ ਦੀ ਰੇਂਜ ਦੀ ਮੈਂ ਦਿਖਾ ਰਹੀ ਹਾਂ ਜੀ ਤੁਹਾਨੂੰ। ਆ ਦੇਖੋ, ਆ ਲਓ ਜੀ, ਠੀਕ ਹੈ ਜੀ। ਇਹ ਦੇਖੋ ਹੁਣ ਸੱਤ ਸੌ ਪੰਜਾਹ ਦੀ ਰੇਂਜ ਤੇ, ਨਾ ਸੌਰੀ, ਛੇ ਸੌ ਪੰਜਾਹ ਦਾ ਹੀ ਚੱਲ ਰਿਹਾ ਹੈ ਨਾ, ਛੇ ਸੌ ਪੰਜਾਹ ਵਾਲੀਆਂ ਜੀ। ਕਲਰ ਦਾ ਚੰਗੀ ਤਰ੍ਹਾਂ ਸਕਰੀਨਸ਼ਾਟ ਲੈ ਲਿਓ ਜੀ। ਇਹ ਪਰਪਲ ਜੀ ਸ਼ੇਡ ਹੈ, ਥੋੜੀ ਜਿਹੀ ਲਾਈਟ ਡਾਰਕ ਪਰਪਲ, ਨੀਚੇ ਮਹਿਰੂਨ ਸਕਿਨ ਦਾ ਸੀ। ਇਹ ਥੋੜਾ ਜਿਹਾ ਗ੍ਰੀਨ ਟੱਚ ਚ ਆ ਗਿਆ। ਆ ਇੱਕ ਕਲਰ ਇਹ ਆ ਗਿਆ ਜੀ। ਬੜੇ ਪਿਆਰੇ ਪਿਆਰੇ ਜਿਹੇ ਕਲਰ ਹੈ, ਮਿੱਠੇ ਮਿੱਠੇ ਜਿਹੇ, ਚੈੱਕ ਚੈੱਕ ਚ ਜਿਓਮੈਟ੍ਰੀਕਲ ਜੇ ਡਿਜ਼ਾਈਨ ਹੈ, ਬਹੁਤ ਸੋਹਣੇ। ਜ਼ਿਆਦਾ ਫੁੱਲ ਬੂਟੇ ਨਹੀਂ ਵਾਲੇ ਨਹੀਂ ਹੈਗੇ, ਜਿਓਮੈਟ੍ਰੀਕਲ ਜੇ ਡਿਜ਼ਾਈਨ ਹੈ, ਬਹੁਤ ਸੋਹਣੇ। ਆ ਦੇਖੋ, ਆ ਦੇਖੋ ਜੀ। ਨੈਕਸਟ ਇੱਕ ਡਿਜ਼ਾਈਨ ਇਹ ਰਿਹਾ ਜੀ ਆਪਣਾ, ਇਸ ਟਾਈਪ ਦਾ ਆਊਗਾ। ਬਸ ਚੱਲ, ਠੀਕ ਇਹ ਹੋ ਗਈ ਜੀ। ਨੈਕਸਟ ਇਹ ਸਾਰੀ ਛੇ ਸੌ ਪੰਜਾਹ ਵਾਲੀ ਹੈ ਜੀ। ਆ ਦੇਖੋ, ਇੱਕ ਦੇਖੋ ਜੀ ਆਹ ਕਲਰ,
ਡਿਜ਼ਾਈਨ।
ਡਿਜ਼ਾਈਨ ਬਹੁਤ ਸੋਹਣੇ ਆ ਸਾਰੀ ਚਾਦਰਾਂ ਦੇ। ਇਹ ਦੇਖੋ, ਮਤਲਬ ਯੂਜ਼ ਕਰਨ ਵਾਲੀ ਚੀਜ਼ ਹੈ ਵਧੀਆ, ਕਿਸੇ ਨੂੰ ਚਾਹੇ ਗਿਫਟ ਕਰੋ। ਇਹ ਵਾਲੀਆਂ ਕਿਹੜੀ ਚੱਲ ਗਈਆਂ? ਸੱਤ ਸੌ ਪੰਜਾਹ ਇਹ ਹੈ ਜੀ ਸੱਤ ਸੌ ਪੰਜਾਹ ਵਾਲੀ।
ਨਹੀਂ ਨਹੀਂ, ਉਹ ਨਹੀਂ। ਨਹੀਂ, ਪੂਰਾ ਤੋਂ ਸਟਾਰਟ ਆ।
ਓਕੇ, ਇਹ ਹੈਗੀ ਹੈ ਜੀ
ਹਾਂ, ਲਾ।
ਛੇ ਸੌ ਪੰਜਾਹ ਦੀ ਚੱਲ ਰਹੀ ਹੈ। ਲਾਈਟ ਕਲਰ, ਜਿਓਮੈਟ੍ਰੀਕਲ ਡਿਜ਼ਾਈਨ ਹੈ, ਦੇਖੋ ਕਿੰਨੇ ਪਿਆਰੇ ਪਿਆਰੇ ਇਹਨਾਂ ਦੇ ਚੈੱਕ ਚ ਆ ਰਹੇ ਹੈ। ਪਿੱਲੋ ਕਵਰ ਦੇਖੋ, ਚੈੱਕ ਚ ਪਿੱਲੋ ਕਵਰ, ਬਹੁਤ ਪਿਆਰਾ ਜਿਹਾ ਡਿਜ਼ਾਈਨ ਆ ਗਿਆ ਜੀ ਛੇ ਸੌ ਪੰਜਾਹ ਵਾਲੀ ਬੈੱਡਸ਼ੀਟ 'ਚ। ਠੀਕ ਹੈ, ਕੁਛ ਇਸ ਟਾਈਪ ਦੀ ਲੁੱਕ। ਇੱਕ ਦੇਖੋ, ਜਮਾ ਕਾਟਨ ਮਜ਼ੇਦਾਰ, ਮਤਲਬ ਬਿਨਾਂ ਸੋਚੇ ਸਮਝੇ ਬੁੱਕ ਕਰਾਉਣ ਵਾਲੀ ਚੀਜ਼, ਜਿੱਥੇ ਵਿਛ ਗਈ ਹਿੱਲੇਗੀ ਨਹੀਂ ਬੈੱਡਸ਼ੀਟ, ਤੇ ਬਿਲਕੁਲ ਸੌਫਟ। ਠੀਕ ਹੈ ਜੀ। ਲਿਓ ਜੀ, ਇਹ ਸਾਰੀਆਂ ਹੋ ਗਈਆਂ ਛੇ ਸੌ ਪੰਜਾਹ ਵਾਲੀਆਂ। ਆ ਦੇਖੋ, ਇੱਕ ਹੋ ਗਈ ਇਹ ਵਾਲੀ ਬੈੱਡਸ਼ੀਟ, ਦੇਖੋ ਜੀ, ਠੀਕ ਹੈ ਜੀ। ਇੱਕ ਛੇ ਸੌ ਪੰਜਾਹ ਦੀ ਇਹ ਹੈ ਲਾਸਟ, ਠੀਕ ਹੈ, ਨੱਬੇ ਬਾਈ ਸੌ। ਇਹ ਛੇ ਸੌ ਪੰਜਾਹ ਦੀਆਂ ਹੋ ਗਈਆਂ ਜੀ ਆਪਣੀਆਂ ਸਾਰੀਆਂ। ਹੁਣ ਮੈਂ ਦਿਖਾ ਰਹੀ ਹਾਂ ਸੱਤ ਸੌ ਪੰਜਾਹ ਦੀਆਂ। ਲਓ ਜੀ,
ਖੋਲਣਾ ਕਿਹੜੀ ਹੈ ਜੀ?
ਹੁਣ ਦੇਖੋ ਜੀ ਆਪਣੀ ਸੱਤ ਸੌ ਪੰਜਾਹ ਵਾਲੀਆਂ। ਇਹ ਸਾਰੀ ਬੈੱਡ ਸ਼ੀਟ ਤੇ ਇਦਾਂ ਦਾ ਡਿਜ਼ਾਈਨ ਰਹੇਗਾ ਜੀ, ਇਦਾਂ ਦੇ ਮੈਚਿੰਗ ਪਿੱਲੋ ਰਹੋਗੇ। ਇਹ ਦੇਖੋ, ਠੀਕ ਹੈ। ਇਹ ਸੱਤ ਸੌ ਪੰਜਾਹ ਦੀ ਰੇਂਜ ਦੀਆਂ ਜੀ ਸਾਰੀਆਂ। ਇਹ ਗ੍ਰੇ ਕਲਰ ਹੈ, ਛੋਟਾ ਛੋਟਾ ਜਿਹਾ ਪ੍ਰਿੰਟ, ਛੋਟਾ ਛੋਟਾ ਜਿਹਾ ਡਿਜ਼ਾਈਨਰ ਬੈੱਡ ਸ਼ੀਟਾਂ ਹੈ, ਬਹੁਤ ਸੋਹਣਾ ਫਾਈਨ ਸਟਫ, ਪਿਓਰ ਕਾਟਨ, ਕੋਈ ਪ੍ਰੋਬਲਮ ਨਹੀਂ ਹੈਗੀ ਇਹਨਾਂ 'ਚ। ਸੱਤ ਸੌ ਪੰਜਾਹ ਦੇ ਹੈ ਜੀ, ਬਹੁਤ ਸੁਪੀਰੀਅਰ ਕੁਆਲਿਟੀ ਦਾ। ਤੇ ਇੱਕ ਬੈੱਡ ਸ਼ੀਟ ਲੈ ਰਹੇ ਹੋ ਅੱਸੀ ਰੁਪਏ ਸ਼ਿਪਿੰਗ ਹੈ ਜੀ, ਦੋ ਲੈ ਰਹੇ ਹੋ ਸੌ ਰੁਪਏ ਸ਼ਿਪਿੰਗ ਹੈ। ਆ ਦੇਖੋ, ਠੀਕ ਹੈ, ਆ ਦੇਖੋ, ਆ ਦੇਖੋ, ਠੀਕ ਹੈ। ਨੈਕਸਟ ਇਹ ਦੇਖੋ, ਇਹ ਆਲ ਓਵਰ ਡਿਜ਼ਾਈਨ, ਬਸ ਕਾਟਨ ਬਹੁਤ ਵਧੀਆ ਜੀ ਜਮਾ, ਜਿਨ੍ਹਾਂ ਨੂੰ ਹੰਡਰਡ ਪਰਸੈਂਟ ਕਾਟਨ ਚਾਹੀਦੀ ਹੈ, ਅੱਖ ਬੰਦ ਕਰਕੇ ਬਹੁਤ ਸੋਹਣੇ ਡਿਜ਼ਾਈਨ ਪੈਟਰਨ, ਉਹ ਨਹੀਂ ਹੈਗੇ ਬਹੁਤ ਵੱਡੇ ਵੱਡੇ ਫੁੱਲ ਬੁੱਟੇ ਨਹੀਂ। ਇੱਕ ਇਹ ਹੈ ਦੇਖੋ ਜੀ ਡਿਜ਼ਾਈਨ, ਸਾਰੇ ਡਿਜ਼ਾਈਨਰ ਪੀਸ ਹੈ ਇਹਨਾਂ ਦੇ। ਇਹ ਇਹਦੇ ਪਿੱਲੋ ਕਵਰ ਹੈ, ਠੀਕ ਹੈ। ਇਹ ਦੇਖੋ, ਇਹ ਆਲ ਓਵਰ, ਇਹਦੇ ਇਹ ਪਿੱਲੋ ਕਵਰ ਹੈ, ਠੀਕ ਹੈ। ਇਹ ਇਦਾਂ ਫੁੱਲ ਜੀ ਹੈ, ਇਹ ਜਿਓਮੈਟਰੀਕਲ ਚ ਹੈ, ਦੇਖੋ ਰੰਗ ਇੱਕ ਹੀ ਹੈ ਪਰ ਇਹ ਜਿਓਮੈਟਰੀਕਲ ਦਾ ਡਿਜ਼ਾਈਨ ਹੈ, ਠੀਕ ਹੈ। ਇਹ ਪਿੱਲੋ ਕਵਰ, ਇਹ ਆਲ ਓਵਰ ਆ ਰਹੀਆਂ ਸਾਰੀਆਂ ਹੰਡਰਡ ਪਰਸੈਂਟ ਕਾਟਨ, ਜਿੱਦਾਂ ਸਾਊਥ ਕਾਟਨ ਹੁੰਦੀ ਹੈ ਨਾ ਬਹੁਤ ਸੋਹਣੀ, ਉਹ ਵਾਲੀ ਚੀਜ਼ ਹੈ ਜੀ, ਤੁਹਾਡੇ ਕੋਲ ਪਹੁੰਚੂਗੀ ਫਿਰ ਪਤਾ ਲੱਗੂਗਾ। ਇਹ ਦੇਖੋ ਵੱਡੇ ਵੱਡੇ ਪੂਰੇ ਪਿੱਲੋ ਕਵਰ। ਇਹ ਦੇਖੋ ਜੀ, ਇਹ ਤਾਂ ਕਰਕੇ ਖੋਲ ਰਹੀ ਹਾਂ ਜੀ ਸਾਰੀਆਂ ਵੀ ਰੰਗ ਦਾ ਪਤਾ ਲੱਗ ਜੇ ਚੰਗੀ ਤਰ੍ਹਾਂ, ਹਨਾ, ਤੁਸੀਂ ਆਰਾਮ ਨਾਲ ਸਕਰੀਨਸ਼ਾਟ ਲੈ ਸਕੋ। ਇਹ ਦੇਖੋ ਮਜ਼ੇਦਾਰ ਪ੍ਰਿੰਟ ਦੇਖੋ ਜੀ, ਮਜ਼ੇਦਾਰ ਪ੍ਰਿੰਟ ਤੇ ਮਜ਼ੇਦਾਰ ਕੱਪੜਾ, ਬਹੁਤ ਸੋਹਣਾ। ਬੈੱਡ ਤੋਂ ਤੁਹਾਡੇ ਤੋਂ ਹਿੱਲਣੀ ਨਹੀਂ ਜੀ ਇਹੋ ਜੀ ਬੈੱਡ ਸ਼ੀਟ ਹੈ। ਇਹ ਦੇਖੋ, ਇੱਕ ਤੁਹਾਨੂੰ ਇਹ ਜਿਓਮੈਟ੍ਰੀਕਲ ਦਾ ਇੱਕ ਹੋਰ ਡਿਜ਼ਾਈਨ ਮਿਲ ਰਿਹਾ। ਕਲਰ ਥੋੜਾ ਜਿਹਾ ਮਸਟਰਡ ਜੀ ਸ਼ੇਡ ਚ, ਇੰਗਲਿਸ਼ ਜੇ ਕਲਰ ਹੈ ਸਾਰੇ, ਸਾਰੇ ਕਲਰ ਬਹੁਤ ਸੋਹਣੇ ਆ। ਇਹ ਦੇਖੋ, ਇੱਕ ਪ੍ਰਿੰਟ ਇਹ ਆ ਗਿਆ, ਇਹ ਇਹਦੀ ਹੈ, ਠੀਕ ਹੈ। ਇਹ ਦੇਖੋ, ਇੱਕ ਤੋਂ ਇੱਕ ਪ੍ਰਿੰਟ, ਕੋਈ ਪ੍ਰਿੰਟ ਇਦਾਂ ਦਾ ਨਹੀਂ ਹੈ ਵੀ ਛੱਡਣ ਵਾਲਾ ਆ ਜੀ। ਇਹ ਦੇਖੋ, ਰੂਹ ਨੂੰ ਖੁਸ਼ ਕਰਨ ਵਾਲੇ ਪ੍ਰਿੰਟ ਹੈ ਜੀ, ਬਹੁਤ ਪਿਆਰੇ ਪਿਆਰੇ ਜੀ। ਠੀਕ ਹੈ, ਇੱਕ ਇਹ ਪ੍ਰਿੰਟ ਤੇ ਇੱਕ ਲਾਸਟ ਪ੍ਰਿੰਟ ਦੇਖੋ ਜੀ ਤੁਸੀਂ। ਠੀਕ ਹੈ, ਬਹੁਤ ਪਿਆਰੇ ਪਿਆਰੇ ਜੀ ਪ੍ਰਿੰਟ ਹੈ। ਜਿਹੜਾ ਜਿਹਨੂੰ ਪਸੰਦ ਆਂਦਾ ਹੈ, ਸਕਰੀਨਸ਼ਾਟ ਲੈ ਕੇ WhatsApp number ਤੇ ਭੇਜਣਾ ਹੈ। ਤੇ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.